ਥੋੜੇ ਕੁ ਦਿਨ, ਇੱਕ 10 ਕੁ ਦਿਨ ਹੋਏ ਐਮਐਲਏ ਸਾਹਿਬ, ਇੱਕ ਬੰਦਾ ਸੀ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਕੋਈ ਮੁੰਡਾ ਬਿਮਾਰ ਹੋ ਗਿਆ, ਉਹਨੂੰ ਉੱਥੋਂ ਜਵਾਬ ਦੇ ਦਿੱਤਾ। ਬੰਦਾ ਗਰੀਬ ਸੀ ਵਿਚਾਰਾ, ਕੀ ਕਰੇ? ਉਹ ਕਹਿੰਦੇ ਜੀ ਉਹਨਾਂ ਨੇ ਕਹਿ ਤਾ ਜੀ, ਫੋਨ ਕਰਤਾ ਤੇ ਪੀਜੀਆਈ ਆ ਜਾਓ ਜੀ। ਮੈਂ ਨਾਲ ਚਲੇ ਗਿਆ ਖੁਦ ਉਹਨਾਂ ਦੇ, ਉਹਨਾਂ ਨੂੰ ਐਡਮਿਟ ਕਰਾਉਣ। ਉੱਥੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ ਕਰਾਇਆ।
ਪੀਸ ਐਮਸੀ ਹੈ, ਉਹ ਕਿਤੇ ਆਪਣਾ ਕਿਤੇ ਮੀਟਿੰਗ ਕਰਨ ਡਏ ਸੀ ਜੋਗਿੰਦਰਪਾਲ ਨਾਲ। ਉਹਨੇ ਕੱਲ੍ਹ ਬੋਲਿਆ ਕਿ ਇੱਥੇ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਸੀ, ਉਹਦੇ ਕੋਲ ਪੈਸੇ ਨਹੀਂ ਸੀ ਤੇ ਮੈਂ ਉਹਦੀ ਚੰਡੀਗੜ੍ਹ ਮੈਂ ਗਿਆ ਉਹਦੇ ਨਾਲ, ਉੱਥੇ ਕੋਈ ਪੁੱਛਗਿੱਛ ਨਹੀਂ। ਅਸੀਂ ਐਮਐਲਏ ਸਾਹਿਬ ਨੂੰ ਫੋਨ ਕਰਕੇ ਤੇ ਉੱਥੇ ਉਹਦਾ ਸਾਰਾ ਐਡਮਿਟ ਕਰਾਇਆ। ਇਹ ਸਰਾਸਰ ਝੂਠ ਹੈ।
ਇੱਕ ਬੰਦਾ ਸੀ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਕੋਈ ਮੁੰਡਾ ਬਿਮਾਰ ਹੋ ਗਿਆ, ਉਹਨੂੰ ਉੱਥੋਂ ਜਵਾਬ ਦੇ ਦਿੱਤਾ। ਬੰਦਾ ਗਰੀਬ ਸੀ ਵਿਚਾਰਾ, ਕੀ ਕਰੇ? ਉਹ ਕਹਿੰਦੇ ਜੀ ਉਹਨਾਂ ਨੇ ਕਹਿ ਤਾ ਜੀ, ਫੋਨ ਕਰਤਾ ਤੇ ਪੀਜੀਆਈ ਆ ਜਾਓ ਜੀ। ਮੈਂ ਨਾਲ ਚਲੇ ਗਿਆ ਖੁਦ ਉਹਨਾਂ ਦੇ, ਉਹਨਾਂ ਨੂੰ ਐਡਮਿਟ ਕਰਾਉਣ। ਉੱਥੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ ਕਰਾਇਆ।
ਮਤਲਬ ਕਿ A ਤੋਂ ਲੈ ਕੇ Z ਤੱਕ ਸਾਰੀ ਸਪੋਰਟ ਮੰਤਰੀ ਸਾਹਿਬ ਨੇ ਕੀਤੀ, ਤੇ ਤੁਸੀਂ ਕਿਸ ਆਧਾਰ ਤੇ ਵੀਡੀਓ ਪਾ ਰਹੇ ਹੋ ਕਿ ਅਸੀਂ ਪੀਜੀਆਈ ਗਏ, ਉੱਥੇ ਖੱਜਲ ਹੋਏ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਉਸ ਤੋਂ ਬਾਅਦ ਮੈਂ ਜੋਗਿੰਦਰਪਾਲ ਜੀ ਨੂੰ ਫੋਨ ਕੀਤਾ।
ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ ਕਰਾਇਆ।
ਮੰਤਰੀ ਸਾਹਿਬ ਨੇ ਉੱਥੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਮੇਰੇ ਜਾਂਦੇ ਨੂੰ ਉੱਥੇ ਟੀਮ ਪੁੱਜ ਗਈ ਦੀ ਸੀ, ਉਹਨਾਂ ਸਾਰੇ ਮੈਨੂੰ ਐਡਮਿਟ ਕਰਾਇਆ, ਮੇਰੇ ਬੇਟੇ ਨੂੰ ਪੂਰੀ ਕੇਅਰ ਕੀਤੀ ਹੈ ਤੇ ਜਿੰਨਾ ਮੇਰਾ ਰਹਿਣ ਸਹਿਣ ਦਾ ਖਰਚਾ ਸੀ, ਸਾਰਾ ਮੰਤਰੀ ਸਾਹਿਬ ਨੇ ਕੀਤਾ ਹੈ।
ਝੂਠ ਕਿੱਦਾਂ ਬੋਲ ਰਹੇ ਹੋ? ਏਡੋ ਵੀ ਇੰਨੇ ਕੌਨਫੀਡੈਂਸ ਨਾਲ ਝੂਠ ਬੋਲ ਰਹੇ ਹੋ ਤੁਸੀਂ ਕਿ ਕੰਮ ਕਿਸੇ ਨੇ ਕਰਾਇਆ, ਕ੍ਰੈਡਿਟ ਤੁਸੀਂ ਕਾਂਗਰਸੀ ਦਵਾਈ ਜਾਂਦੇ ਹੋ। ਵੀ ਤੁਸੀਂ 5-500 ਦੇਣ ਵੇਲੇ ਵੀ ਸਟੰਟ ਖੇਡਦੇ ਹੋ ਤੇ ਮੰਤਰੀ ਸਾਹਿਬ ਤੇ 5-5 ਲੱਖ ਦੇ ਕੇ ਵੀ ਕੋਈ ਵੀਡੀਓ ਨਹੀਂ ਪਾਉਂਦੇ। ਵੀ ਤੁਸੀਂ ਝੂਠੀ ਰਾਜਨੀਤੀ ਨਾ ਕਰੋ, ਲੋਕਾਂ ਨੂੰ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਪਤਾ ਹੈ।
ਇਹ ਦੂਸਰੇ ਬੰਦੇ ਕਾਂਗਰਸੀ ਹੈ ਜਿਹੜੇ, ਇਹ ਤੇ ਮੇਰੀ ਗਰੀਬੀ ਦਾ ਜਾਂ ਮੇਰੇ ਬੇਟੇ ਦੇ ਬਿਮਾਰ ਹੋਣ ਦਾ ਇਹ ਨਜਾਇਜ਼ ਮੀਡੀਆ 'ਚ ਇਹੋ ਜਿਹੇ ਬਿਆਨ ਦੇ ਰਹੇ ਆ। ਬੜੀ ਸ਼ਰਮ ਵਾਲੀ ਗੱਲ ਹੈ, ਜਿਹਨੇ ਪੁੱਛਿਆ ਤੱਕ ਨਹੀਂ, ਜਿਹਨੇ ਹਾਲ ਤੱਕ ਨਹੀਂ ਪੁੱਛਿਆ, ਤੇ ਇਹੋ ਜਿਹੀਆਂ ਖਬਰਾਂ ਦਿੰਦਿਆਂ ਸ਼ਰਮ ਆਣੀ ਚਾਹੀਦੀ ਇਹਨਾਂ ਨੂੰ।
ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ ਕਰਾਇਆ।
ਹੁਣ ਤੁਹਾਨੂੰ ਪਿਛਲੇ ਦਿਨ ਦੀ ਗੱਲ ਦੱਸਦਾ, ਥੋੜੇ ਕੁ ਦਿਨ, ਇੱਕ 10 ਕੁ ਦਿਨ ਹੋਏ ਐਮਐਲਏ ਸਾਹਿਬ, ਇੱਕ ਬੰਦਾ ਸੀ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਕੋਈ ਮੁੰਡਾ ਬਿਮਾਰ ਹੋ ਗਿਆ, ਉਹਨੂੰ ਇੱਥੋਂ ਜਵਾਬ ਦੇ ਦਿੱਤਾ। ਬੰਦਾ ਗਰੀਬ ਸੀ ਵਿਚਾਰਾ, ਕੀ ਕਰੇ? ਉਹ ਕਹਿੰਦੇ ਜੀ ਉਹਨਾਂ ਨੇ ਕਹਿ ਤਾ ਜੀ, ਫੋਨ ਕਰਤਾ, ਉੱਥੇ ਪੀਜੀਆਈ ਆ ਜਾਓ ਜੀ। ਮੈਂ ਨਾਲ ਚਲੇ ਗਿਆ ਖੁਦ ਉਹਨਾਂ ਦੇ, ਉਹਨਾਂ ਨੂੰ ਐਡਮਿਟ ਕਰਾਉਣ। ਉੱਥੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ।
ਮੇਰਾ ਨਾਮ ਸੋਹਣ ਲਾਲ ਹੈ ਜੀ। ਇਹ ਮੇਰਾ ਪਿਛਲੇ ਦਿਨੀਂ ਮੇਰਾ ਬੇਟਾ ਬਿਮਾਰ ਹੋਇਆ ਸੀ। ਮੈਂ ਚੌਹਾਨ ਹਸਪੀਟਲ ਲੈ ਕੇ ਆਇਆ ਬੇਟੇ ਨੂੰ, ਇੱਥੇ 2 ਦਿਨ ਰਿਹਾ ਐਡਮਿਟ। ਉਹਦੇ ਬਾਅਦ ਚ ਨਹੀਂ ਇੱਥੇ ਫਰਕ ਪਿਆ ਕੋਈ। ਫਿਰ ਮੈਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਤੇ ਮੰਤਰੀ ਸਾਹਿਬ ਨੇ ਚੰਡੀਗੜ੍ਹ ਕਹਿੰਦਾ ਤੂੰ ਲਿਆ ਇਹਨੂੰ ਚੰਡੀਗੜ੍ਹ, ਮੈਂ ਇੱਥੋਂ ਰੈਫਰ ਕਰਾ ਲਿਆ। ਇੱਥੋਂ ਦਾ ਜਿੰਨਾ ਬਿੱਲ ਸੀ ਉਹ ਸਾਰਾ ਮੰਤਰੀ ਸਾਹਿਬ ਨੇ ਅਦਾ ਕੀਤਾ। ਮੰਤਰੀ ਸਾਹਿਬ ਨੇ ਉੱਥੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਮੇਰੇ ਜਾਂਦੇ ਨੂੰ ਉੱਥੇ ਟੀਮ ਪੁੱਜ ਗਈ ਦੀ ਸੀ, ਉਹਨਾਂ ਸਾਰੇ ਮੈਨੂੰ ਐਡਮਿਟ ਕਰਾਇਆ, ਮੇਰੇ ਬੇਟੇ ਨੂੰ ਪੂਰੀ ਕੇਅਰ ਕੀਤੀ ਹੈ ਤੇ ਜਿੰਨਾ ਮੇਰਾ ਰਹਿਣ ਸਹਿਣ ਦਾ ਖਰਚਾ ਸੀ ਉਹ ਸਾਰਾ ਮੰਤਰੀ ਸਾਹਿਬ ਨੇ ਕੀਤਾ। ਕੱਲ੍ਹ ਕਿਸੇ ਨੇ, ਕਾਂਗਰਸੀ ਬੰਦੇ ਨੇ, ਮੇਰੇ ਪਿੰਡ ਦਾ ਹੀ ਸਤੀਸ਼ ਐਮਸੀ ਹੈ, ਉਹ ਕਿਤੇ ਆਪਣਾ ਕਿਤੇ ਮੀਟਿੰਗ ਕਰਨ ਡੇ ਸੀ ਜੋਗਿੰਦਰਪਾਲ ਨਾਲ, ਉਹਨੇ ਕੱਲ੍ਹ ਬੋਲਿਆ ਕਿ ਇੱਥੇ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਸੀ, ਉਹਦੇ ਕੋਲ ਪੈਸੇ ਨਹੀਂ ਸੀ ਤੇ ਮੈਂ ਉਹਦੀ ਚੰਡੀਗੜ੍ਹ ਮੈਂ ਗਿਆ ਉਹਦੇ ਨਾਲ, ਉੱਥੇ ਕੋਈ ਪੁੱਛਗਿੱਛ ਨਹੀਂ। ਅਸੀਂ ਐਮਐਲਏ ਸਾਹਿਬ ਨੂੰ ਫੋਨ ਕਰਕੇ ਤੇ ਉੱਥੇ ਉਹਦਾ ਸਾਰਾ ਐਡਮਿਟ ਕਰਾਇਆ। ਇਹ ਸਾਰਾ ਸਰ ਝੂਠ ਹੈ, ਕਿਸੇ ਨੇ ਐਡਮਿਟ ਨਹੀਂ ਕਰਾਇਆ, ਨਾ ਹੀ ਮੈਨੂੰ ਕਿਸੇ ਨੇ ਫੋਨ ਕਰਕੇ ਪੁੱਛਿਆ, ਨਾ ਹੀ ਮੇਰੀ ਕਿਸੇ ਨੇ ਹੈਲਪ ਕੀਤੀ ਉੱਥੇ। ਮੰਤਰੀ ਸਾਹਿਬ ਨੇ ਉੱਥੇ ਪਹਿਲੇ ਹੀ ਟੀਮ ਭੇਜੀ ਦੀ ਸੀ। ਬਾਕੀ ਵਿਕਾਸ ਜੀ ਨੇ, ਉਹਨੇ ਮੇਰੀ ਉਹਦੇ ਨਾਲ ਫੋਨ ਤੇ ਕੰਟੈਕਟ ਹੁੰਦਾ ਰਿਹਾ, ਉਹ ਟੀਮ ਮੇਰੇ ਕੋਲ ਆਈ ਹੈ। ਉਹਨੇ ਇੱਕ ਨਹੀਂ, ਉਹ ਦੋ ਤਿੰਨ ਵਾਰ ਮੇਰੇ ਕੋਲ ਚੰਡੀਗੜ੍ਹ ਆਏ ਨੇ ਉੱਥੇ, ਉਹਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਇਹ ਦੂਸਰੇ ਬੰਦੇ ਕਾਂਗਰਸੀ ਹੈ ਜਿਹੜੇ, ਇਹ ਤੇ ਮੇਰੀ ਗਰੀਬੀ ਦਾ ਜਾਂ ਮੇਰੇ ਬੇਟੇ ਦੇ ਬਿਮਾਰ ਹੋਣ ਦਾ ਇਹ ਨਜਾਇਜ਼ ਮੀਡੀਆ 'ਚ ਇਹੋ ਜਿਹੇ ਬਿਆਨ ਦੇ ਰਹੇ ਆ। ਬੜੀ ਸ਼ਰਮ ਵਾਲੀ ਗੱਲ ਹੈ, ਜਿਹਨੇ ਪੁੱਛਿਆ ਤੱਕ ਨਹੀਂ, ਜਿਹਨੇ ਹਾਲ ਤੱਕ ਨਹੀਂ ਪੁੱਛਿਆ, ਤੇ ਇਹੋ ਜਿਹੀਆਂ ਖਬਰਾਂ ਦਿੰਦਿਆਂ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਤੇ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ, ਮੈਂ ਬਹੁਤ ਜ਼ਿਆਦਾ ਇਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਾਂਗਾ, ਜਿਹਨੇ ਨੇ ਮੇਰੇ ਤੇ ਇਹੋ ਜਿਹਾ ਧੱਬਾ ਲਾਇਆ। ਮੈਂ ਗਰੀਬ ਹਾਂ, ਮੈਂ ਕੋਈ ਠੂਠਾ ਮੰਗਣ ਥੋੜ੍ਹੀ ਜਾਂਦਾ, ਯਾਨੀ ਕਿ ਵੀ ਠੂਠਾ ਮੰਗਣ ਜਾਂਦਾ ਮੈਂ, ਵੀ ਸਵੇਰੇ ਜਾਂਦੇ ਹਾਂ, ਅਸੀਂ ਸ਼ਾਮ ਨੂੰ ਆਉਂਦੇ ਹਾਂ, ਤੇ ਅਸੀਂ ਮੰਗ ਕੇ ਤੇ ਰੋਟੀ ਖਾਂਦੇ ਹਾਂ। ਵੀ ਬਿਨਾਂ ਮਤਲਬ ਹੀ ਸਟੇਜਾਂ ਤੇ ਚੜ੍ਹ ਕੇ ਇਹੋ ਜਿਹੇ ਭਾਸ਼ਣ ਦੇਣ ਡੇ ਆ। ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਮੰਤਰੀ ਸਾਹਿਬ ਨੇ ਜਿੰਨੀ ਕੁ ਮੇਰੀ ਹੈਲਪ ਕੀਤੀ ਹੈ, ਬਹੁਤ ਜ਼ਿਆਦਾ। ਅੱਜ ਮੇਰਾ ਬੇਟਾ ਤੰਦਰੁਸਤ ਹੈ, ਉਹ ਮੰਤਰੀ ਸਾਹਿਬ ਦੀ ਵਜ੍ਹਾ ਕਾਰਨ ਹੈ ਔਰ ਮੰਤਰੀ ਸਾਹਿਬ ਦਾ ਮੈਂ ਰਿਣੀ ਹਾਂ ਔਰ ਰਿਣੀ ਰਵਾਂਗਾ।
ਸਤਿ ਸ੍ਰੀ ਅਕਾਲ ਜੀ, ਮੈਂ ਅਮਿਤ ਮਹਿਰਾ ਸਰਨੇ ਤੋਂ। ਮਸਲਾ ਇਹ ਹੈ ਜੀ, ਸਾਡੇ ਪਾਰਟੀ ਦਾ ਵਰਕਰ ਹੈ, ਉਹਨਾਂ ਦਾ ਬੇਟਾ ਬਿਮਾਰ ਸੀ ਚੌਹਾਨ ਹਸਪੀਟਲ। ਸਭ ਤੋਂ ਪਹਿਲਾਂ ਵੀਡੀਓ ਦੇਖ ਲਓ, ਉਸ ਤੋਂ ਬਾਅਦ ਗੱਲ ਤੋਰਨੇ ਆ।
ਮੈਂ ਹੁਣ ਤੁਹਾਨੂੰ ਪਿਛਲੇ ਦਿਨ ਦੀ ਗੱਲ ਦੱਸਦਾ, ਥੋੜੇ ਦਿਨ, ਇੱਕ 10 ਕੁ ਦਿਨ ਹੋਏ ਐਮਐਲਏ ਸਾਹਿਬ, ਇੱਕ ਬੰਦਾ ਸੀ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਕੋਈ ਮੁੰਡਾ ਬਿਮਾਰ ਹੋ ਗਿਆ, ਉਹਨੂੰ ਇੱਥੋਂ ਜਵਾਬ ਦੇ ਦਿੱਤਾ। ਬੰਦਾ ਗਰੀਬ ਸੀ ਵਿਚਾਰਾ, ਕੀ ਕਰੇ? ਉਹ ਕਹਿੰਦੇ ਜੀ, ਉਹਨਾਂ ਨੇ ਕਹਿ ਦਿੱਤਾ ਜੀ, ਫੋਨ ਕਰਤਾ, ਉੱਥੇ ਪੀਜੀਆਈ ਆ ਜਾਓ ਜੀ। ਮੈਂ ਨਾਲ ਚਲੇ ਗਿਆ ਖੁਦ ਉਹਨਾਂ ਦੇ, ਉਹਨਾਂ ਨੂੰ ਐਡਮਿਟ ਕਰਾਉਣ। ਉੱਥੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਫਿਰ ਉੱਥੇ ਜਾ ਕੇ ਅਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ, ਇਹਨਾਂ ਨੇ ਉੱਥੇ ਸਾਰਾ ਅਰੇਂਜਮੈਂਟ ਕਰਕੇ ਉਸ ਬੰਦੇ ਨੂੰ ਐਡਮਿਟ ਕਰਾਇਆ ਤੇ ਉਹਦਾ ਇਲਾਜ ਕਰਾਇਆ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਐਮਐਲਏ ਸਾਹਿਬ ਗਰੀਬਾਂ ਦੇ ਇੱਕ
ਤੁਸੀਂ ਸਾਰਿਆਂ ਨੇ ਵੀਡੀਓ ਸੁਣੀ ਹੋਣੀ ਹੈ ਕਿ ਇਹ ਕਹਿ ਰਹੇ ਕਿ ਇੱਕ ਗਰੀਬ ਵਰਕਰ ਹੀ ਆਪ ਪਾਰਟੀ ਦਾ, ਉਹ ਵਰਕਰ ਹੈ ਸਾਡਾ ਸੋਹਣ ਲਾਲ ਐਮਸੀ ਜਿਹੜਾ ਸਾਡੇ ਸਰਨੇ ਤੋਂ, ਉਹਨਾਂ ਦਾ ਬੇਟਾ 1 ਤਰੀਕ ਨੂੰ ਆਪਣਾ ਬਿਮਾਰ ਹੋ ਜਾਂਦਾ, ਉਹਦੀ ਕਾਫੀ ਕ੍ਰਿਟੀਕਲ ਕੰਡੀਸ਼ਨ ਹੋ ਜਾਂਦੀ ਹੈ। ਉਹਨਾਂ ਨੂੰ ਅਸੀਂ ਚੌਹਾਨ ਹਸਪੀਟਲ ਦਾਖਲ ਕਰਵਾਉਂਦੇ ਹਾਂ ਤੇ ਉਹ ਕੰਡੀਸ਼ਨ ਕ੍ਰਿਟੀਕਲ ਹੁੰਦੀ ਗਈ। ਸ਼ਾਮ ਨੂੰ ਉਹਨਾਂ ਨੇ ਮੰਤਰੀ ਸਾਹਿਬ ਨਾਲ ਗੱਲ ਕੀਤੀ, ਸੋਹਣ ਲਾਲ ਜੀ ਨੇ ਮੰਤਰੀ ਸਾਹਿਬ ਲਾਲ ਚੰਦ ਜੀ ਨਾਲ ਗੱਲ ਕੀਤੀ ਕਿ ਮੇਰੇ ਮੁੰਡੇ ਦੀ ਜਿਹੜੀ ਤਬੀਅਤ ਹੈ, ਇਹ ਕ੍ਰਿਟੀਕਲ ਹੁੰਦੀ ਜਾ ਰਹੀ ਹੈ ਤੇ ਮੈਂ ਆਪਣਾ ਮੁੰਡਾ ਚੌਹਾਨ ਹਸਪੀਟਲੋਂ ਆਪਣਾ ਇੱਥੋਂ ਰੈਫਰ ਕਰਵਾਉਣਾ ਚਾਹੁੰਦਾ ਤੇ ਮੈਂ ਪੀਜੀਆਈ ਲੈ ਕੇ ਜਾਣਾ ਚਾਹੁੰਦਾ। ਤੇ ਹੁਣ ਮੈਂ ਤੁਹਾਨੂੰ ਪ੍ਰੂਫ ਲਈ ਗੱਲ ਦੱਸਣਾ। 1 ਤਰੀਕ ਨੂੰ ਸੋਹਣ ਲਾਲ ਐਮਸੀ ਜੀ ਦਾ ਮੁੰਡਾ ਚੌਹਾਨ ਹਸਪੀਟਲ ਦਾਖਲ ਹੁੰਦਾ, 3 ਤਰੀਕ ਨੂੰ ਡਿਸਚਾਰਜ ਕਰ ਦਿੰਦੇ ਆ ਇੱਥੋਂ। ਉਸ ਤੋਂ ਬਾਅਦ ਇਹਨਾਂ ਦਾ ਬਿੱਲ ਬਣਦਾ, ਲੱਖ ਦੇ ਕਰੀਬ ਬਿੱਲ ਬਣਦਾ। ਤੇ ਮੰਤਰੀ ਸਾਹਿਬ ਜੀ ਨੇ ਫੋਨ ਕੀਤਾ ਚੌਹਾਨ ਹਸਪੀਟਲ ਕਿ ਤੁਸੀਂ ਲੈਸ ਕਰੋ ਜਿੰਨਾ ਹੁੰਦਾ। ਉਹਨਾਂ ਨੇ ਲੈਸ ਕੀਤਾ ਤੇ 65,000 ਰੁਪਈਆ ਬਿੱਲ ਬਣਾ ਦਿੱਤਾ ਉਹਨਾਂ ਨੇ। ਤੇ ਫਿਰ ਮੰਤਰੀ ਸਾਹਿਬ ਜੀ ਨੇ 65,000 ਰੁਪਈਆ ਬਿੱਲ ਦਿੱਤਾ। ਇਹ ਦੇਖੋ, ਇਹ 65,000 ਹੈ। 65,000 ਇਹਨਾਂ ਨੇ ਚੌਹਾਨ ਹਸਪੀਟਲ ਦਾ ਬਿੱਲ ਭੇਜਿਆ। ਇਹ 65,000 ਲਿਖਿਆ ਹੋਇਆ, ਤੁਹਾਨੂੰ ਵੀਡੀਓ ਦੇ ਨਾਲ ਐਡ ਕਰ ਦਾਂਗੇ ਜੇ ਨਹੀਂ ਲੱਭ ਰਿਹਾ ਤੇ। ਇਹ 65,000 ਬਿੱਲ ਬਣਾਇਆ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਭੇਜਤਾ ਸਕੈਨਰ ਆਪਣੇ ਹਸਪੀਟਲ ਦਾ, ਚੌਹਾਨ ਦਾ। ਇਸ ਸਕੈਨਰ ਤੇ ਪੇਮੈਂਟ ਕੀਤੀ ਜਾਂਦੀ ਹੈ ਚੌਹਾਨ ਹਸਪੀਟਲ ਨੂੰ 65,000 ਰੁਪਈਆ। ਤੇ 3 ਤਰੀਕ ਨੂੰ ਡਿਸਚਾਰਜ ਕਰ ਲੈਂਦੇ ਆ ਇਹ, ਤੇ ਮੰਤਰੀ ਸਾਹਿਬ ਜੀ ਦੀ ਸਪੋਰਟ ਦੇ ਨਾਲ ਇਹ ਪੀਜੀਆਈ ਤੁਰ ਪੈਂਦੇ ਆ 3 ਤਰੀਕ ਨੂੰ। ਅੱਗੇ ਮੰਤਰੀ ਸਾਹਿਬ ਜੀ ਨੇ ਪਹਿਲਾਂ ਹੀ ਡਾਕਟਰਾਂ ਨੂੰ ਫੋਨ ਕਰ ਦਿੱਤਾ ਸੀ ਕਿ ਮੇਰਾ ਇੱਦਾਂ ਦਾ ਵਰਕਰ ਆ ਰਿਹਾ ਸੋਹਣ ਲਾਲ, ਇਹਨਾਂ ਦੇ ਮੁੰਡੇ ਦੀ ਕਾਫੀ ਕ੍ਰਿਟੀਕਲ ਕੰਡੀਸ਼ਨ ਹੈ ਤੇ ਤੁਸੀਂ ਇਹਨਾਂ ਨੂੰ ਉੱਥੇ ਦਾਖਲ ਕਰਨਾ ਹੈ। ਇਹ 3 ਤਰੀਕ ਨੂੰ ਇੱਥੋਂ ਤੁਰ ਪੈਂਦੇ ਆ ਚੌਹਾਨ ਹਸਪੀਟਲੋਂ, ਅੱਗੇ ਸ਼ਾਮ ਨੂੰ ਉੱਥੇ ਪੁੱਜ ਜਾਂਦੇ ਆ ਤੇ 3 ਤਰੀਕ ਨੂੰ ਰਾਤ ਨੂੰ ਪੀਜੀਆਈ 9 ਵੱਜ ਕੇ 36 ਮਿੰਟ ਤੇ ਰਾਤ ਨੂੰ ਸੋਹਣ ਲਾਲ ਐਮਸੀ ਜੀ ਦਾ ਮੁੰਡਾ ਵਿਨੋਦ, ਉਹਨਾਂ ਨੂੰ ਉੱਥੇ ਦਾਖਲ ਕਰ ਲੈਂਦੇ ਆ। ਤੇ ਦੇਖੋ ਜੀ, ਸਾਰੀ ਸਪੋਰਟ ਮੰਤਰੀ ਸਾਹਿਬ ਜੀ ਨੇ ਕੀਤੀ। ਚੌਹਾਨ ਹਸਪੀਟਲ ਵੀ ਜਿੰਨਾ ਬਿੱਲ ਬਣਿਆ, ਸਾਰਾ ਮੰਤਰੀ ਸਾਹਿਬ ਜੀ ਨੇ ਪੇ ਕੀਤਾ। ਅੱਗੇ ਪੀਜੀਆਈ ਵੀ ਮੰਤਰੀ ਸਾਹਿਬ ਜੀ ਨੇ ਇਹਨਾਂ ਨੂੰ ਐਡਮਿਸ਼ਨ ਦਵਾਈ। ਮਤਲਬ ਕਿ ਉਸ ਤੋਂ ਬਾਅਦ ਅਗਲੇ ਦਿਨ 4 ਤਰੀਕ ਨੂੰ ਇਹਨਾਂ ਨੂੰ ਫੈਮਿਲੀ ਨੂੰ ਰੈੱਡ ਕਰਾਸ ਦੇ ਵਿੱਚ ਰਹਿਣ ਲਈ ਕਮਰਾ ਵੀ ਦਵਾਇਆ ਮੰਤਰੀ ਸਾਹਿਬ ਨੇ। ਮਤਲਬ ਕਿ A ਤੋਂ ਲੈ ਕੇ Z ਤੱਕ ਸਾਰੀ ਸਪੋਰਟ ਮੰਤਰੀ ਸਾਹਿਬ ਨੇ ਕੀਤੀ। ਤੇ ਤੁਸੀਂ ਕਿਸ ਆਧਾਰ ਤੇ ਵੀਡੀਓ ਪਾ ਰਹੇ ਹੋ ਕਿ ਅਸੀਂ ਪੀਜੀਆਈ ਗਏ, ਉੱਥੇ ਖੱਜਲ ਹੋਏ, ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਉਸ ਤੋਂ ਬਾਅਦ ਮੈਂ ਜੋਗਿੰਦਰਪਾਲ ਜੀ ਨੂੰ ਫੋਨ ਕੀਤਾ, ਫਿਰ ਜੋਗਿੰਦਰਪਾਲ ਜੀ ਨੇ ਆਪਣੇ ਉੱਥੇ ਫੋਨ ਕਰਕੇ ਤੇ ਸੋਹਣ ਲਾਲ ਐਮਸੀ ਦੇ ਮੁੰਡੇ ਦੀ ਐਡਮਿਸ਼ਨ ਕਰਾਈ। ਮਤਲਬ ਕਿ ਤੁਸੀਂ ਕਿੱਡਾ ਇੱਕ ਝੂਠ ਕਿੱਦਾਂ ਬੋਲ ਰਹੇ ਹੋ, ਐਡਾ ਵੀ ਇੰਨੇ ਕੌਨਫੀਡੈਂਸ ਨਾਲ ਝੂਠ ਬੋਲ ਰਹੇ ਹੋ ਤੁਸੀਂ ਕਿ ਕੰਮ ਕਿਸੇ ਨੇ ਕਰਾਇਆ, ਕ੍ਰੈਡਿਟ ਤੁਸੀਂ ਕਾਂਗਰਸੀ ਦਵਾਈ ਜਾਂਦੇ ਹੋ। ਵੀ ਜਿਹਨੇ ਕੰਮ ਕਰਵਾਇਆ, ਉਹਨਾਂ ਅੱਜ ਤੱਕ ਤੇ ਵੀਡੀਓ ਵੀ ਨਹੀਂ ਪਾਈ ਅੱਜ ਤੱਕ। ਮੇਰੇ ਸਾਹਮਣੇ ਲੱਖ ਲੱਖ, 2-2 ਲੱਖ ਰੁਪਈਆ ਮੰਤਰੀ ਸਾਹਿਬ ਤੇ ਲੋਕਾਂ ਨੂੰ ਵੈਸੇ ਹੀ ਦਾਨ ਕਰ ਦਿੰਦੇ ਆ। ਥੋੜ੍ਹੇ ਦਿਨ ਪਹਿਲਾਂ ਹੀ ਜਲੰਧਰ ਦੇ ਵਿੱਚ ਇੱਕ ਕੇਸ ਆਇਆ ਮੰਤਰੀ ਸਾਹਿਬ ਕੋਲੋਂ, ਉਹ ਉਹਦੀ ਕੋਈ ਡੈੱਡ ਬੋਡੀ ਦਾ ਚੱਕਰ ਸੀ, 3 ਲੱਖ ਰੁਪਈਆ ਮੰਤਰੀ ਸਾਹਿਬ ਨੇ ਉਹਨਾਂ ਨੂੰ ਦਿੱਤਾ। ਤੇ ਮੰਤਰੀ ਸਾਹਿਬ ਨੇ ਤੇ ਅੱਜ ਤੱਕ ਕੋਈ ਵੀਡੀਓ ਨਹੀਂ ਪਾਈ ਕਿ ਦੇਖੋ ਜੀ, ਮੈਂ ਕਿੰਨੇ ਪੈਸੇ ਦੇ ਰਿਹਾ। ਕਿੰਨੇ ਗਰੀਬ ਲੋਕਾਂ ਦੇ ਮੰਤਰੀ ਸਾਹਿਬ ਵਿਆਹ ਵੀ ਕਰਾਉਂਦੇ ਆ, ਕਈਆਂ ਨੂੰ ਸ਼ਗਨ ਦਿੰਦੇ, ਕਈਆਂ ਨੂੰ ਦਾਜ ਦਿੰਦੇ। ਅੱਜ ਤੱਕ ਕਿੰਨੀਆਂ ਕੁ ਮੰਤਰੀ ਸਾਹਿਬ ਨੇ ਵੀਡੀਓ ਪਾਈਆਂ ਆਪਣੇ ਦਾਨ ਦੀਆਂ? ਵੀ ਤੁਸੀਂ 500 ਰੁਪਈਆ ਜੇਬ ਚੋਂ ਕੱਢ ਕੇ ਜਦੋਂ ਦਿੰਦੇ ਹੋ ਤੇ ਤੁਹਾਡਾ ਕੈਮਰਾਮੈਨ ਪਹਿਲਾਂ ਹੀ ਤਿਆਰ ਹੁੰਦਾ ਕਿ ਲੋ ਜੀ, ਹੁਣ ਵੀਡੀਓ ਬਣਨ ਲੱਗੀ ਹੈ, 500 ਰੁਪਈਆ ਦੇਣ ਲੱਗੇ ਤੇ ਵੀਡੀਓ ਤਿਆਰ ਹੈ ਕਿ ਲੋਕਾਂ ਨੂੰ ਦੱਸੀਏ। ਵੀ ਤੁਸੀਂ 5-500 ਦੇਣ ਵੇਲੇ ਵੀ ਸਟੰਟ ਖੇਡਦੇ ਹੋ ਤੇ ਮੰਤਰੀ ਸਾਹਿਬ ਤੇ 5-5 ਲੱਖ ਦੇ ਕੇ ਵੀ ਕੋਈ ਵੀਡੀਓ ਨਹੀਂ ਪਾਉਂਦੇ। ਵੀ ਤੁਸੀਂ ਝੂਠੀ ਰਾਜਨੀਤੀ ਨਾ ਕਰੋ, ਲੋਕਾਂ ਨੂੰ ਤੁਹਾਡੀਆਂ ਕਾਲੀਆਂ ਕਰਤੂਤਾਂ ਦਾ ਪਤਾ ਹੈ। ਵੀ ਜੋ ਕੰਮ ਤੁਸੀਂ ਕਰਾਇਆ ਨਹੀਂ ਹੁੰਦਾ, ਉਹ ਤੁਸੀਂ ਲੋਕਾਂ ਨੂੰ ਦੱਸ-ਦੱਸ ਕੇ ਤੁਸੀਂ ਆਪਣਾ ਕ੍ਰੈਡਿਟ ਲੈਂਦੇ ਹੋ। ਮੈਂ ਆਪਣੇ ਪਿੰਡ ਦੀ ਗੱਲ ਹੀ ਦੱਸਾਂ, ਮੈਂ 2 ਮਿੰਟ ਹੀ ਲਾਵਾਂਗਾ ਬਸ, ਕਿ ਸਾਡੇ ਪਿੰਡ ਸਰਕਾਰੀ ਸਕੂਲ ਦੀ ਸੜਕ ਬਣੀ 70 ਕੁ 75 ਸਾਲ ਤੱਕ, ਅੱਜ ਤੱਕ ਬਥੇਰੇ ਐਮਐਲਏ ਆਏ, ਕਿਸੇ ਨੇ ਨਹੀਂ ਬਣਾਈ। ਜਦੋਂ ਉਹ ਮੰਤਰੀ ਸਾਹਿਬ ਆਏ, ਮੰਤਰੀ ਸਾਹਿਬ ਜਿੱਤ ਗਏ ਤੇ ਮੰਤਰੀ ਸਾਹਿਬ ਨੇ ਮਹੀਨੇ ਬਾਅਦ ਹੀ ਉਹ ਸਾਡੀ ਸੜਕ ਬਣਾਤੀ। ਜਦੋਂ ਸੜਕ ਬਣਾਤੀ ਤੇ ਕਾਂਗਰਸੀਆਂ ਨੂੰ ਪਤਾ ਸੀ ਕਿ ਸਾਡੇ ਨੰਬਰ ਘਟ ਜਾਣੇ ਆ। ਇਹਨਾਂ ਨੇ ਕੀ ਕੀਤਾ ਕਿ ਪਿੰਡ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਦੇਖੋ ਜੀ, ਇਹ ਤੇ ਸੜਕ ਤੇ 10 ਸਾਲ ਪਹਿਲਾਂ ਦੀ ਪਾਸ ਹੋਈ ਦੀ ਆ, ਇਹ ਹੁਣ ਬਣਾਉਣ ਲੱਗ ਪਏ ਆ ਇੱਦਾਂ। ਉਸ ਤੋਂ ਬਾਅਦ ਸਾਡੇ ਸਰਨੇ ਦੀ ਇੱਕ ਸੜਕ ਹੈ, ਸ਼ਮਸ਼ਾਨ ਘਾਟ, ਸਰਨੇ ਵੀ ਸ਼ਮਸ਼ਾਨ ਘਾਟ ਪੈਂਦਾ, ਉਹਨੂੰ ਤਿੰਨ ਚਾਰ ਵਾਰਡਾਂ ਲੱਗਦੀਆਂ, 42, 43, 44, 45, ਇਹ ਸਾਰੀਆਂ ਵਾਰਡਾਂ ਦਾ ਸ਼ਮਸ਼ਾਨ ਘਾਟ ਹੈ। ਉਹਦੀ ਵੀ ਮੰਤਰੀ ਸਾਹਿਬ ਨੇ ਸੜਕ ਬਣਵਾ ਕੇ ਦਿੱਤੀ ਤੇ ਇਹਨਾਂ ਨੂੰ ਟੈਨਸ਼ਨ ਪੈ ਗਈ ਕਿ ਯਾਰ ਸਾਰਾ ਕ੍ਰੈਡਿਟ ਤੇ ਮੰਤਰੀ ਸਾਹਿਬ ਲੈ ਰਿਹਾ ਕੰਮ ਕਰਾ ਕੇ। ਇਹਨਾਂ ਨੇ ਲੋਕਾਂ 'ਚ ਰੌਲਾ ਪਾ ਦਿੱਤਾ ਵੀ ਅੱਬੇ 10 ਸਾਲ ਪਹਿਲਾਂ ਪਾਸ ਹੋਏ ਦੇ ਸੀ। ਅੱਜ ਕੋਈ ਟਰਾਂਸਫਾਰਮਰ ਰਖਾਏ ਪਿੰਡ 'ਚ, ਕਹਿੰਦੇ ਯਾਰ ਜੋਗਿੰਦਰਪਾਲ ਪਾਸ ਕਰਾ ਕੇ ਦਾ ਸੀ। ਮਤਲਬ ਕਿ ਇਹ ਮੰਤਰੀ ਸਾਹਿਬ ਨੇ ਜਿਹੜਾ ਵੀ ਕੰਮ ਕਰਾਉਂਦੇ ਆ, ਇਹ ਲੋਕਾਂ ਨੂੰ ਨੈਗੇਟਿਵ ਕਰਦੇ ਆ ਕਿ ਇਹ ਤਾਂ ਪਹਿਲਾਂ ਦਾ ਪਾਸ ਹੋਣਾ ਸੀ, ਵੀ 10 ਸਾਲ ਦਾ ਪਾਸ ਕੰਮ ਅੱਜ ਕਰਾਉਣਾ ਸੀ ਮੰਤਰੀ ਨੇ। ਤੁਸੀਂ ਗੱਲਾਂ ਦਾ ਕੜਾਹ ਨਾ ਬਣਾਓ। अगर बातों से बन जाए बात तो फिर बात ही क्या है। ਤੁਸੀਂ ਗੱਲਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹੋ, ਆਪਣੇ ਵੱਲ ਖਿੱਚਣਾ ਚਾਹੁੰਦੇ ਹੋ, ਪਰ ਆਮ ਪਬਲਿਕ ਬੜੀ ਇੰਟੈਲੀਜੈਂਟ ਆ, ਸਾਰਿਆਂ ਨੂੰ ਪਤਾ ਕਿਹੜਾ ਸਹੀ ਆ, ਕਿਹੜਾ ਗਲਤ ਹੈ। ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਸਮਾਂ ਚਾਹੁੰਦਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.